Ahmedabad ਦੇ ਵਿੱਚ ਹੋਏ ਜਹਾਜ਼ ਕ੍ਰੈਸ਼ ਮਾਮਲੇ ਦੇ ਵਿੱਚ ਹੁਣ ਵੱਡੀਆਂ ਅਪਡੇਟਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਇਸ ਪੂਰੇ ਕ੍ਰੈਸ਼ ਮਾਮਲੇ ਦੇ ਵਿੱਚ ਤੀਹ ਲੋਕਾਂ ਦੀ ਜਾਨ ਚਲੀ ਗਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਇਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਤੇ ਪੰਜਾਬ ਭਾਜਪਾ ਦੇ ਇੰਚਾਰਜ ਵਿਜੇ ਰੂਪਾਨੀ ਵੀ ਇਸ ਜਹਾਜ਼ ਦੇ ਵਿੱਚ ਸ਼ਾਮਲ ਸਨ। ਹਾਲਾਂਕਿ ਪਰਿਵਾਰ ਦੇ ਵੱਲੋਂ ਜਾਂ ਫਿਰ bjp ਦੇ ਵੱਲੋਂ ਇਸ ਚੀਜ਼ ਦੇ ਕਨਫਰਮ ਨਹੀਂ ਕੀਤਾ ਗਿਆ, ਪਰ ਜੋ ਟਿਕਟਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਉਸ ਦੇ ਵਿੱਚ ਵਿਜੇ ਰੂਪਾਨੀ ਦਾ ਨਾਮ ਸ਼ਾਮਲ ਹੈ। ਤੇ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਜਹਾਜ਼ ਦੇ ਕ੍ਰੈਸ਼ ਹੋਣ ਵੇਲੇ ਦੀ ਤਸਵੀਰ ਹੈ ਜਿਹੜੀ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਤਾਂ ਦੇਖ ਸਕਦੇ ਹੋ ਕਿ ਕਿਵੇਂ ਜਹਾਜ਼ ਉਡਾਨ ਭਰਨ ਤੋਂ ਕੁਝ ਮਿੰਟਾਂ ਬਾਅਦ ਹੀ ਹਾਦਸੇ ਦਾ ਸ਼ਿਕਾਰ ਹੋ ਗਿਆ। ਤਾਂ ਐਕਸਕਲੂਸਿਵ ਤਸਵੀਰ ਤੁਸੀਂ ਜਿਹੜੀ ਹੈ ਉਹ ਜ਼ਰੂਰ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਤੇ ਉਸੇ ਹੀ ਇਲਾਕੇ ਦੀ ਤਸਵੀਰ ਹੈ ਜਿੱਥੇ ਜਹਾਜ਼ ਕ੍ਰੈਸ਼ ਹੁੰਦਾ ਹੈ। ਤਾਂ ਏਅਰਪੋਰਟ ਵੱਲਭ ਭਾਈ ਪਟੇਲ ਅਹਿਮਦਾਬਾਦ ਦੇ ਏਅਰਪੋਰਟ ਤੋਂ ਜਹਾਜ਼ ਟੇਕ ਆਫ ਕਰਦਾ ਹੈ। ਟੇਕ ਆਫ ਕਰਨ ਤੋਂ ਬਾਅਦ ਕੋਈ ਟੈਕਨੀਕਲ ਖਰਾਬੀ ਆ ਜਾਂਦੀ ਹੈ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਟੇਕ ਆਫ ਕਰਨ ਤੋਂ ਬਾਅਦ ਲਗਾਤਾਰ ਜਹਾਜ਼ ਜਿਹੜਾ ਹੈ ਉਹ ਨੀਚੇ ਨੂੰ ਹੁੰਦਾ ਦਿਖਾਈ ਦੇ ਰਿਹਾ ਹੈ। ਤੇ ਡਰਾਈਵਰ, ਜੇਕਰ ਪਾਇਲਟ ਦੀ ਗੱਲ ਕੀਤੀ ਜਾਵੇ ਤਾਂ ਪਾਇਲਟ ਦੇ ਵੱਲੋਂ ਵੀ ਜੋ ਨਿਕਲ ਕੇ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਕਾਫੀ ਕੋਸ਼ਿਸ਼ ਕੀਤੀ ਗਈ ਇਸ ਜਹਾਜ਼ ਨੂੰ ਸੰਭਾਲਣ ਦੀ, ਪਰ ਨਿਯੰਤਰਣ ਜਿਹੜਾ ਉਹ ਇਹ ਜਹਾਜ਼ ਖੋ ਬੈਠਾ, ਕੰਟਰੋਲ ਜਿਹੜਾ ਇਸ ਜਹਾਜ਼ ਖੋ ਬੈਠਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਹਾਜ਼ ਜਦੋਂ ਉਡਾਨ ਭਰਦਾ ਤਾਂ ਕਾਫੀ ਨਾਰਮਲ ਜਿਹੜਾ ਉਹ ਦਿਖ ਰਿਹਾ ਹੈ ਕਿ ਸਿੱਧਾ ਜਾ ਰਿਹਾ, ਪਰ ਜਦੋਂ ਇਹ ਕ੍ਰੈਸ਼ ਹੁੰਦਾ ਹੈ ਤਾਂ ਨੀਚੇ ਵੱਲ ਜਾ ਰਿਹਾ। ਤਾਂ ਉਦੋਂ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਜੇਕਰ ਤੁਸੀਂ ਇਹ ਵੀਡੀਓ ਧਿਆਨ ਨਾਲ ਦੇਖੋ ਤਾਂ ਤਾਂ ਨੋਟ ਕਰੋਗੇ ਕਿ ਇਸ ਜਹਾਜ਼ ਪਹਿਲਾਂ ਸਿੱਧਾ ਜਾ ਰਿਹਾ, ਪਰ ਕ੍ਰੈਸ਼ ਹੋਣ ਤੋਂ ਕੁਝ ਸੈਕਿੰਡ ਪਹਿਲਾਂ ਹੀ ਜਿਹੜਾ ਜਹਾਜ਼ ਨੂੰ ਅੱਗੇ ਤੋਂ ਉੱਪਰ ਨੂੰ ਚੱਕਿਆ ਜਾਂਦਾ ਹੈ, ਯਾਨੀ ਕਿ ਟੇਕ ਆਫ ਕਰਾਉਣ ਦੀ ਹੋਰ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਂਦੀ ਹੈ, ਪਰ ਇਸ ਸਭ ਦੇ ਦਰਮਿਆਨ ਜਹਾਜ਼ ਜਿਹੜਾ ਹੈ ਉਹ ਹੇਠਾਂ ਵੱਲ ਜਾਂਦਾ ਹੈ ਤੇ ਇਸ ਦੀ ਨਾਲ ਜਹਾਜ਼ ਕ੍ਰੈਸ਼ ਹੋ ਜਾਂਦਾ ਹੈ। ਤਾਂ ਦੀਵਾਰ ਦੇ ਨਾਲ ਟਕਰਾਇਆ ਹੈ, ਕੰਧ ਦੇ ਨਾਲ ਇਹ ਜਹਾਜ਼ ਜਿਹੜਾ ਟਕਰਾਇਆ ਹੈ, ਜਾਣਕਾਰੀ ਸਾਹਮਣੇ ਨਿਕਲ ਕੇ ਆ ਰਹੀ ਹੈ। ਤਾਂ ਐਕਸਕਲੂਸਿਵ ਤਸਵੀਰ ਤੁਹਾਡੇ ਨਾਲ ਅਹਿਮਦਾਬਾਦ ਦੀ ਤਸਵੀਰ ਜਿਹੜੀ ਹੈ ਉਹ ਸਾਂਝੀ ਕਰ ਰਹੇ ਹਾਂ। ਜਹਾਜ਼ ਦੇ ਉਡਾਨ ਭਰਨ ਤੋਂ ਚੰਦ ਮਿੰਟ ਬਾਅਦ ਦੀ ਇਹ ਤਸਵੀਰ ਹੈ। ਹਾਲਾਂਕਿ ਇੱਕ ਵੱਜ ਕੇ ਅਠੱਤੀ ਮਿੰਟ ਦੇ ਉੱਤੇ ਜਹਾਜ਼ ਉਡਾਨ ਭਰਦਾ ਹੈ ਤੇ ਉਸ ਤੋਂ ਬਾਅਦ ਇੱਕ ਵੱਜ ਕੇ ਚਾਲੀ ਮਿੰਟ ਦੇ ਉੱਤੇ ਪੂਰਾ ਹਾਦਸਾ ਵਾਪਰਦਾ ਹੈ। ਤਾਂ ਉੱਥੇ ਹੀ ਇੱਕ ਕਿਸੇ ਦੇ ਵੱਲੋਂ ਇਹ ਵੀਡੀਓ ਜਿਹੜੀ ਹੈ ਬਣਾਈ ਗਈ ਹੈ ਤੇ ਹੁਣ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਹੋ ਰਹੀ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸੇ ਜਹਾਜ਼ ਦੇ ਵਿੱਚ ਇੱਕ ਸੀਟ ਜਿਹੜੀ ਹੈ ਉਹ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਤੇ ਪੰਜਾਬ ਭਾਜਪਾ ਦੇ ਇੰਚਾਰਜ ਵਿਜੇ ਰੂਪਾਨੀ ਦੀ ਵੀ ਸੀ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਜੋ ਟਿਕਟਾਂ ਦੀਆਂ ਨੇ, ਉਹ ਵੀ ਸਾਂਝੀਆਂ ਕਰਾਂਗੇ। ਇਸ ਤੋਂ ਇਲਾਵਾ ਜੋ ਇੱਕ ਆਪਾਂ ਡੁਪਲੀਕੇਟ ਟਿਕਟ ਦੀ ਗੱਲ ਕਰਦੇ ਹਾਂ ਕਿ ਜਦੋਂ ਤੁਸੀਂ ਆਨਲਾਈਨ ਬੁਕਿੰਗ ਕਰਾਉਂਦੇ ਹੋ ਤਾਂ ਉਸ ਤੋਂ ਬਾਅਦ ਤੁਸੀਂ ਇੱਕ ਟਿਕਟ ਜਿਹੜੀ ਆ ਆਨਲਾਈਨ ਵੀ ਕਢਾ ਸਕਦੇ ਹੋ। ਤਾਂ ਆਨਲਾਈਨ ਟਿਕਟ ਦਾ ਜਿਹੜਾ ਇਹ ਵੀਡੀਓ ਫੋਟੋ ਹੈ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਜਿਹੜਾ ਰੂਪਾਨੀ ਵਿਜੇ ਲਿਖਿਆ ਹੋਇਆ ਤੇ ਟਾਈਮ ਵੀ ਦਿੱਤਾ ਗਿਆ ਹੈ ਤੇ ਬਾਰਾਂ ਜੂਨ ਦੋ ਹਜ਼ਾਰ ਪੱਚੀ ਟਿਕਟ ਦਾ ਨੰਬਰ ਵੀ ਦੇਖ ਸਕਦੇ ਹੋ ਤੇ ਇਸ ਤੋਂ ਇਲਾਵਾ ਜਹਾਜ਼ ਦਾ ਨੰਬਰ ਵੀ ਸੇਮ ਹੀ ਹੈ ਜੋ ਜਹਾਜ਼ ਬੋਇੰਗ ਹਾਦਸੇ ਦਾ ਸ਼ਿਕਾਰ ਹੋਇਆ। ਤਾਂ ਤੁਸੀਂ ਇਸ ਤੋਂ ਕਨਫਰਮੇਸ਼ਨ ਮਿਲਦੀ ਹੈ। ਇਸ ਤੋਂ ਇਲਾਵਾ ਇੱਕ ਤਸਵੀਰ ਹੋਰ ਹੈ ਜਿਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਬਿਜ਼ਨਸ ਕਲਾਸ ਟਿਕਟ ਦੀ ਜ਼ਿਕਰ ਜਿਹੜਾ ਨਿਕਲ ਰਿਹਾ, ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਪੰਦਰਾਂ ਬਿਜ਼ਨਸ ਕਲਾਸ ਦੀਆਂ ਸੀਟਾਂ ਨੇ ਤੇ ਉਸ ਦੇ ਵਿੱਚੋਂ ਬਾਰ੍ਹਵੇਂ ਨੰਬਰ ਦੀ ਜਿਹੜੀ ਸੀਟ ਹੈ ਉਹ ਸਾਬਕਾ ਮੁੱਖ ਮੰਤਰੀ ਤੇ ਪੰਜਾਬ ਦੇ ਇੰਚਾਰਜ ਵਿਜੇ ਰੂਪਾਨੀ ਦੀ ਹੈ। ਇਸ ਤੋਂ ਇਲਾਵਾ ਏਅਰ ਇੰਡੀਆ ਦੀ ਟਿਕਟ ਜਿਹੜੀ ਅਸਲੀ ਟਿਕਟ ਹੈ ਉਹ ਵੀ ਹੁਣ ਲਗਾਤਾਰ ਜਨਤਕ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਤਸਵੀਰ ਵੀ ਹੈ ਤਾਂ ਉਸ ਦੇ ਵਿੱਚ ਵੀ ਵਿਜੇ ਰੂਪਾਨੀ ਹੋਰਾਂ ਦਾ ਨਾਮ ਤੁਸੀਂ ਦੇਖ ਸਕਦੇ ਹੋ, ਜਹਾਜ਼ ਦਾ ਨੰਬਰ, ਜਹਾਜ਼ ਦਾ ਨਾਮ, ਇਹ ਸਭ ਕੁਝ ਉਸ ਦੇ ਵਿੱਚ ਦਿੱਤਾ ਗਿਆ ਹੈ। ਤਾਂ ਵਿਜੇ ਰੂਪਾਨੀ ਨੂੰ ਲੈ ਕੇ ਜੇਕਰ ਹਜੇ ਤੱਕ ਗੱਲ ਕੀਤੀ ਜਾਵੇ ਤਾਂ ਗੁਜਰਾਤ ਭਾਜਪਾ ਦੇ ਵੱਲੋਂ ਤੇ ਪੰਜਾਬ ਭਾਜਪਾ ਦੇ ਵੱਲੋਂ ਕੋਈ ਜਾਣਕਾਰੀ ਜਿਹੜੀ ਹੈ ਸਾਂਝੀ ਨਹੀਂ ਕੀਤੀ ਗਈ। ਤਾਂ ਕੁਝ ਭਾਜਪਾ ਦੇ ਆਗੂ ਜਿਹੜੇ ਪੰਜਾਬ ਦੇ ਨੇ ਉਹਨਾਂ ਤੋਂ ਇਹ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਉਹਨਾਂ ਨੇ ਇਸ ਚੀਜ਼ ਦੇ ਉੱਤੇ ਜ਼ਰੂਰ ਮੋਹਰ ਲਾਈ ਹੈ ਕਿ ਇਸ ਜਹਾਜ਼ ਦੇ ਵਿੱਚ ਵਿਜੇ ਰੂਪਾਨੀ ਹੋਰਾਂ ਨੇ ਸਫ਼ਰ ਕਰਨਾ ਸੀ। ਤਾਂ ਨਾਨ ਸਟਾਪ ਇਹ ਜਹਾਜ਼ ਹੈ ਜਿਹੜਾ ਅਹਿਮਦਾਬਾਦ ਤੋਂ ਲੰਡਨ ਜਾਂਦਾ ਹੈ, ਪਰ ਹਜੇ ਤੱਕ ਇਸ ਚੀਜ਼ ਦੀ ਕਨਫਰਮੇਸ਼ਨ ਨਹੀਂ ਹੈ ਕਿ ਵਿਜੇ ਰੂਪਾਨੀ ਇਸ ਜਹਾਜ਼ ਦੇ ਵਿੱਚ ਸ਼ਾਮਲ ਸਨ ਜਾਂ ਨਹੀਂ ਸਨ, ਸਵਾਰ ਸਨ ਨਹੀਂ ਸਨ, ਉਹਨਾਂ ਨੇ ਇਹ ਜਹਾਜ਼ ਫੜਿਆ ਕਿ ਨਹੀਂ ਫੜਿਆ। ਪਰ ਹੁਣ ਤੱਕ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਤੀਹ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਅਸੀਂ ਵੀ ਆਸ ਕਾਮਨਾ ਅਰਦਾਸ ਇਹੀ ਕਰਦੇ ਹਾਂ ਕਿ ਨੁਕਸਾਨ ਜਿਹੜਾ ਉਹ ਜਿੰਨਾ ਘੱਟ ਤੋਂ ਘੱਟ ਹੋਵੇ ਓਨਾ ਵਧੀਆ ਤੇ ਲੋਕ ਜਿਹੜਾ ਨੇ ਉਹਨਾਂ ਨੂੰ ਸੁਰੱਖਿਅਤ ਜਿਹੜਾ ਕੱਢਿਆ ਜਾਵੇ ਤੇ ਇਲਾਜ ਦੇ ਦੌਰਾਨ ਕਿਸੇ ਵੀ ਤਰੀਕੇ ਦਾ ਜਾਨੀ ਨੁਕਸਾਨ ਨਾ ਹੋਵੇ। ਤੇ ਤੁਹਾਨੂੰ ਵੀ ਇਹੀ ਅਪੀਲ ਹੈ ਕਿ ਤੁਸੀਂ ਵੀ ਅਰਦਾਸ ਕਰੋ ਕਿ ਹਾਦਸੇ ਦਾ ਜ਼ਿਆਦਾ ਨੁਕਸਾਨ ਜਿਹੜਾ ਉਹ ਨਾ ਹੋਵੇ। ਪਰ ਹੁਣ ਤੱਕ ਤੀਹ ਲੋਕਾਂ ਦੀ ਮੌਤ ਦੀ ਖਬਰ ਜਿਹੜੀ ਆ ਉਹ ਆਈ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਹੈ। ਤੇ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਹਾਦਸੇ ਦੇ ਵਿੱਚ ਜਹਾਜ਼ ਦੇ ਵਿੱਚ ਹਾਦਸੇ ਦੇ ਸਮੇਂ ਦੋ ਸੌ ਬਿਆਲੀ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਦੋ ਸੌ ਵੀਹ ਯਾਤਰੀ ਨੇ ਤੇ ਬਾਈ ਜਿਹੜੇ ਨੇ ਉਹ ਕਰਿਊ ਮੈਂਬਰ ਦੱਸੇ ਜਾ ਰਹੇ ਨੇ। ਤੇ ਵਿਜੇ ਰੂਪਾਨੀ ਹੋਰਾਂ ਦੀ ਟਿਕਟ ਵੀ ਇਸ ਜਹਾਜ਼ ਦੇ ਵਿੱਚ ਸੀ ਤੇ ਜਹਾਜ਼ ਦੀਆਂ ਤਸਵੀਰਾਂ ਵੀ ਐਕਸਕਲੂਸਿਵ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਦਸੇ ਦੇ ਵੇਲੇ ਦੀ ਇਹ ਤਸਵੀਰ ਹੈ ਜਦੋਂ ਜਹਾਜ਼ ਉਡਾਨ ਭਰਦੇ ਹੀ ਕ੍ਰੈਸ਼ ਹੋ ਜਾਂਦਾ ਹੈ। ਤੇ ਇੱਕ ਹੋਰ ਜਾਣਕਾਰੀ ਜਿਹੜੀ ਆ ਉਹ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਇਹ ਜਹਾਜ਼ ਉਡਾਨ ਭਰਦਾ ਤਾਂ ਉਸ ਤੋਂ ਬਾਅਦ ਹੀ ਕੁਝ ਸਮੇਂ ਬਾਅਦ ਜਿਹੜਾ ਹੈ ਇਹ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਤੇ ਇਸ ਸਭ ਦੇ ਦਰਮਿਆਨ ਕੰਟਰੋਲ ਜਿਹੜਾ ਹੈ, ਜੋ ਇੱਕ ਕੰਟਰੋਲਿੰਗ ਸਿਸਟਮ ਹੁੰਦਾ ਹੈ ਜਿਸ ਦੇ ਨਾਲ ਕਾਕਪਿਟ ਚੋਂ ਪਾਇਲਟ ਜਿਹੜਾ ਨੇ ਉਹ ਏਅਰਪੋਰਟ ਦੇ ਅਥਾਰਟੀਜ਼ ਦੇ ਨਾਲ ਗੱਲ ਕਰਦੇ ਨੇ, ਤਾਂ ਉਹ ਸੰਪਰਕ ਵੀ ਜਿਹੜਾ ਰਡਾਰ ਦਾ ਉਹ ਜ਼ਰੂਰ ਟੁੱਟ ਗਿਆ ਸੀਗਾ ਉਡਾਨ ਭਰਦੇ ਹੀ। ਤਾਂ ਇੱਥੋਂ ਸਮਝ ਲੱਗ ਰਿਹਾ ਕਿ ਕੋਈ ਟੈਕਨੀਕਲ ਖਰਾਬੀ, ਟੈਕਨੀਕਲ ਫਾਲਟ ਜਿਹੜਾ ਜ਼ਰੂਰ ਜਹਾਜ਼ ਦੇ ਵਿੱਚ ਹੈ।
ਤਾਂ ਹੁਣ ਹੋਰ ਯਾਤਰੀਆਂ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਤਾਂ ਬਵੰਜਾ ਬ੍ਰਿਟਿਸ਼ ਯਾਤਰੀ ਸਨ ਤੇ ਛੇ ਪੁਰਤਗਾਲੀ ਨਾਗਰਿਕ ਇਸ ਜਹਾਜ਼ ਦੇ ਵਿੱਚ ਸ਼ਾਮਲ ਸਨ। ਫਲਾਈਟ ਨੰਬਰ A I ਇੱਕ ਸੌ ਇਕਹੱਤਰ, ਜਿਹਨੇ ਦੁਪਹਿਰ ਦੇ ਇੱਕ ਵੱਜ ਕੇ ਅਠੱਤੀ ਮਿੰਟ ਤੇ ਉਡਾਨ ਭਰੀ ਤੇ ਇੱਕ ਵੱਜ ਕੇ ਚਾਲੀ ਮਿੰਟ ਦੇ ਉੱਤੇ ਕ੍ਰੈਸ਼ ਹੋ ਗਿਆ। ਮਹਿਜ਼ ਦੋ ਮਿੰਟ ਦਾ ਸਮਾਂ ਜਿਹੜਾ ਹੈ ਉਸਨੇ ਹਵਾ ਦੇ ਵਿੱਚ ਜਿਹੜਾ ਸਫ਼ਰ ਕੀਤਾ ਤੇ ਧੂਏ ਦਾ ਗੁਬਾਰ ਜਿਹੜਾ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ। ਤਾਂ ਰਨਵੇ ਤੋਂ ਰਨਵੇ ਦੀ ਲੰਬਾਈ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਰਨਵੇ ਦੀ ਲੰਬਾਈ ਤਿੰਨ ਹਜ਼ਾਰ ਪੰਜ ਸੌ ਪੰਜ ਮੀਟਰ ਦੱਸੀ ਜਾ ਰਹੀ ਹੈ ਤੇ ਉਸ ਤੋਂ ਇਲਾਵਾ ਕੁਛ ਹੀ ਸਮੇਂ ਤੋਂ ਬਾਅਦ ਜਿਹੜਾ ਇਹ ਜਹਾਜ਼ ਕ੍ਰੈਸ਼ ਹੋ ਜਾਂਦਾ ਹੈ। ਤਾਂ ਇੱਕੀ ਯਾਤਰੀਆਂ ਦੇ ਮੌਤ ਦੀ ਖਬਰ ਪਹਿਲਾਂ ਨਿਕਲ ਕੇ ਸਾਹਮਣੇ ਆਈ ਸੀ, ਤਾਂ ਹੁਣ ਇਹ ਜਾਣਕਾਰੀ ਜਿਹੜੀ ਹੈ ਉਹ ਤੀਹ ਤੱਕ ਪਹੁੰਚ ਚੁੱਕੀ ਹੈ। ਇਸ ਤੋਂ ਇਲਾਵਾ ਜੋ ਹੁਣ ਅਫੀਸ਼ੀਅਲਸ ਜਾਣਕਾਰੀਆਂ ਦੇ ਰਹੇ ਨੇ ਤਾਂ ਹੁਣ ਤੀਹ ਦੀ ਜਾਣਕਾਰੀ ਹੈ, ਪਰ ਜੋ ਸੋਰਸਿਸ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਤਾਂ ਸੌ ਸ਼ਵ ਜਿਹੜੇ ਨੇ, ਸੌ ਜਿਹੜੀਆਂ ਲਾਸ਼ਾਂ ਨੇ ਉਹ ਬਰਾਮਦ ਕਰਨ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਵਿਜੇ ਰੂਪਾਨੀ ਜਿਹੜੇ ਸਾਬਕਾ ਸੀਐਮ ਨੇ ਗੁਜਰਾਤ ਦੇ, ਇਸ ਤੋਂ ਇਲਾਵਾ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ, ਤਾਂ ਉਹਨਾਂ ਦੀ ਵੀ ਜਿਹੜੀ ਹੈ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹ ਵੀ ਇਸ ਦੇ ਵਿੱਚ ਸ਼ਾਮਲ ਨੇ। ਤਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇੱਕ ਸੌ ਸੋਲਾਂ ਬ੍ਰਿਟੇਨ ਤੇ ਬਾਕੀ ਜਿਹੜੇ ਨੇ ਉਹ ਵੀ ਬਵੰਜਾ ਬ੍ਰਿਟਿਸ਼ ਦੇ ਨਾਗਰਿਕ ਸਨ ਤੇ ਛੇ ਪੁਰਤਗਾਲ ਦੇ ਸਨ। ਟੋਟਲ ਮਿਲਾ ਕੇ ਦੋ ਸੌ ਬਿਆਲੀ ਯਾਤਰੀ ਜਿਹੜਾ ਨੇ ਇਸ ਜਹਾਜ਼ ਦੇ ਵਿੱਚ ਸਫ਼ਰ ਕਰ ਰਹੇ ਸਨ ਤੇ ਸੌ ਤੋਂ ਕਰੀਬ ਜਿਹੜੇ ਸ਼ਵ ਨੇ, ਲਾਸ਼ਾਂ ਨੇ, ਉਹ ਮਾਮਲੇ ਦੇ ਵਿੱਚ ਮਿਲਣ ਦੀ ਗੱਲ ਜਿਹੜੀ ਆ ਸਾਹਮਣੇ ਆ ਰਹੀ ਹੈ। ਪਰ ਅਫੀਸ਼ੀਅਲ ਤੌਰ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਜਾਣਕਾਰੀ ਇਹ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਤੀਹ ਲੋਕਾਂ ਦੀ ਮੌਤ ਜਿਹੜੀ ਆ ਉਹ ਹੋ ਚੁੱਕੀ ਹੈ। ਕਨਫਰਮੇਸ਼ਨ ਇਸ ਚੀਜ਼ ਦੀ ਆ ਚੁੱਕੀ ਹੈ। ਗੁਜਰਾਤ ਦੇ ਹਸਪਤਾਲ ਜਿੱਥੇ ਇਹਨਾਂ ਦਾ ਇਲਾਜ ਸੀ ਤਾਂ ਉੱਥੋਂ ਦੇ ਅਫੀਸ਼ੀਅਲਸ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਹੁਣ ਤੱਕ ਇਸ ਪੂਰੇ ਮਾਮਲੇ ਦੇ ਵਿੱਚ ਤੀਹ ਲੋਕਾਂ ਦੀ ਮੌਤ ਜਿਹੜੀ ਆ ਉਹ ਹੋਈ ਹੈ। ਪਰ ਜੋ ਅਫੀਸ਼ੀਅਲ ਜਾਣਕਾਰੀ ਹੈ ਉਹ ਤੀਹ ਦੀ ਹੈ, ਪਰ ਜੋ ਸੋਰਸਿਸ ਜਾਣਕਾਰੀ ਦੇ ਰਹੇ ਨੇ ਉਹ ਇਹ ਆ ਰਹੀ ਹੈ ਕਿ ਸੌ ਤੋਂ ਵੱਧ ਲੋਕਾਂ ਦੀ ਉੱਥੇ ਮੌਤ ਜਿਹੜੀ ਆ ਉਹ ਹੋ ਚੁੱਕੀ ਹੈ, ਲਾਸ਼ਾਂ ਜਿਹੜੀਆਂ ਨੇ ਉਹ ਬਰਾਮਦ ਕਰ ਲਈਆਂ ਗਈਆਂ ਨੇ। ਤੇ ਵਿਜੇ ਰੂਪਾਨੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਭਾਜਪਾ ਲੀਡਰਾਂ ਦੇ ਨਾਲ ਲਗਾਤਾਰ ਅਸੀਂ ਸੰਪਰਕ ਕੀਤਾ ਹੈ ਤੇ ਕੁਛ ਨਾਲ ਗੱਲ ਵੀ ਹੋਈ ਹੈ, ਪਰ ਹਜੇ ਤੱਕ ਇਸ ਜਾਣਕਾਰੀ ਨਹੀਂ ਮਿਲੀ ਕਿ ਵਿਜੇ ਰੂਪਾਨੀ ਜਿਹੜਾ ਨੇ ਉਹ ਇਸ ਜਹਾਜ਼ ਦੇ ਵਿੱਚ ਸਵਾਰ ਸਨ ਕਿ ਨਹੀਂ ਸਨ। ਪਰ ਟਿਕਟ ਜ਼ਰੂਰ ਉਹਨਾਂ ਦੀ ਜਿਹੜੀ ਆ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਬਾਰਾਂ ਨੰਬਰ ਸੀਟ ਵੀ ਉਹਨਾਂ ਦੀ ਦੱਸੀ ਜਾ ਰਹੀ ਹੈ ਜੋ ਬਿਜ਼ਨਸ ਕਲਾਸ ਦੇ ਵਿੱਚ ਸੀ। ਇਸ ਤੋਂ ਇਲਾਵਾ ਯਾਤਰੀਆਂ ਦੇ ਵਿੱਚ ਵੀ ਜਿਹੜਾ ਜਹਾਜ਼ ਦਾ ਨੰਬਰ ਵੀ ਮੈਚ ਕਰਦਾ ਹੈ, ਜਹਾਜ਼ ਦਾ ਸਮਾਂ ਵੀ ਮੈਚ ਕਰ ਰਿਹਾ ਹੈ ਤੇ ਜਹਾਜ਼ ਦੀ ਟਾਈਮਿੰਗ ਵੀ ਮੈਚ ਕਰ ਰਹੀ ਹੈ ਤੇ ਜਹਾਜ਼ ਦਾ ਅੱਜ ਦੀ ਡੇਟ ਵੀ ਮੈਚ ਕਰ ਰਹੀ ਹੈ। ਤਾਂ ਤੁਸੀਂ ਤਸਵੀਰ 'ਚ ਦੇਖ ਸਕਦੇ ਹੋ ਏਅਰ ਇੰਡੀਆ ਦਾ ਜਹਾਜ਼ ਹੈ ਜਿਹੜਾ ਉਡਾਨ ਭਰਦੇ ਹੀ ਚੰਦ ਮਿੰਟਾਂ ਬਾਅਦ ਸ਼ਿਕਾਰ ਹੋ ਜਾਂਦਾ। ਤਾਂ ਵਿਜੇ ਰੂਪਾਨੀ ਦੀ ਟਿਕਟ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਏਅਰ ਇੰਡੀਆ ਦੇ ਵੱਲੋਂ ਇਹ ਟਿਕਟ ਜਿਹੜੀ ਆ ਉਹ ਸਾਂਝੀ ਕੀਤੀ ਗਈ ਹੈ। ਤਾਂ ਟਿਕਟ ਦੇ ਉੱਤੇ ਤੁਸੀਂ ਨੰਬਰ ਵੀ ਦੇਖ ਸਕਦੇ ਹੋ, ਜਹਾਜ਼ ਦਾ ਸੇਮ ਦਿੱਤਾ ਗਿਆ ਏ ਆਈ ਜ਼ੀਰੋ ਇੱਕ ਸੌ ਇਕਹੱਤਰ ਜਿਹੜਾ ਜਹਾਜ਼ ਦਾ ਨੰਬਰ ਹੈ। ਬੋਇੰਗ ਜਹਾਜ਼ ਹੈ, ਡ੍ਰੀਮ ਲਾਈਨ ਇਸ ਦਾ ਜਿਹੜਾ ਕੋਡ ਨਾਮ ਰੱਖਿਆ ਗਿਆ ਹੈ। ਇਸ ਤੋਂ ਇਲਾਵਾ ਰੂਪਾਨੀ ਦਾ ਰੂਪਾਨੀ ਸਾਹਿਬ ਦਾ ਨਾਮ ਵੀ ਲਿਖਿਆ ਗਿਆ, ਰੂਪਾਨੀ ਵਿਜੇ।
ਕਿਉਂਕਿ ਜਹਾਜ਼ ਦੇ ਵਿੱਚ ਜਿਹੜਾ ਸਰਨੇਮ ਹੁੰਦਾ ਉਹ ਪਹਿਲਾਂ ਆਉਂਦਾ, ਫਿਰ ਗੱਭੇ ਮਿਡਲ ਨੇਮ ਆਉਂਦਾ, ਫਿਰ ਲਾਸਟ ਦੇ ਵਿੱਚ ਅਸਲ ਨਾਮ ਜਿਹੜਾ ਉਹ ਲਿਖਿਆ ਜਾਂਦਾ। ਜਦੋਂ ਜਹਾਜ਼ ਦੇ ਵਿੱਚ ਬੋਰਡਿੰਗ ਜਾਂ ਟਿਕਟ ਆਪਾਂ ਲੈਂਦੇ ਹਾਂ, ਉਸ ਦੇ ਵਿੱਚ ਇਹ ਦੇਖਣ ਨੂੰ ਮਿਲਦਾ ਕਿ ਉਲਟਾ ਜਿਹੜਾ ਨਾਮ ਹੈ ਉਹ ਲਿਖਿਆ ਗਿਆ ਹੁੰਦਾ ਸੇਮ ਪਾਸਪੋਰਟ ਦੀ ਤਰਜ਼ ਦੇ ਉੱਤੇ। ਤੇ ਇਸੇ ਸਭ ਦੇ ਦਰਮਿਆਨ ਸੀਟ ਨੰਬਰ ਵੀ ਜਿਹੜਾ ਨਿਕਲ ਕੇ ਸਾਹਮਣੇ ਆ ਰਿਹਾ, ਤਾਂ ਪੰਦਰਾਂ ਸੀਟਾਂ ਨੇ ਜਿਹੜੀਆਂ ਬਿਜ਼ਨਸ ਕਲਾਸ ਦੀਆਂ ਇਸ ਜਹਾਜ਼ ਦੇ ਵਿੱਚ ਸਨ ਤੇ ਬਾਰ੍ਹਵੀਂ ਨੰਬਰ ਦੀ ਸੀਟ ਜਿਹੜੀ ਹੈ ਉਹ ਵਿਜੇ ਰੂਪਾਨੀ ਉਹਨਾਂ ਦੀ ਸੀਗੀ। ਤੇ ਪਰ ਲਗਾਤਾਰ ਜਾਣਕਾਰੀ ਜਿਹੜੀ ਆ ਉਹ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਗੁਜਰਾਤ ਤੋਂ ਵੀ ਕਿ ਇਸ ਮਾਮਲੇ ਦੇ ਵਿੱਚ ਕਨਫਰਮੇਸ਼ਨ ਹੋ ਸਕੇ ਕਿ ਵਿਜੇ ਰੂਪਾਨੀ ਉਸ ਸਮੇਂ ਜਹਾਜ਼ ਦੇ ਵਿੱਚ ਸਨ ਕਿ ਨਹੀਂ ਸਨ। ਪਰ ਜੋ ਤਾਜ਼ਾ ਜਾਣਕਾਰੀਆਂ ਮਿਲ ਕੇ ਸਾਹਮਣੇ ਆ ਰਹੀਆਂ ਨੇ ਕਿ ਬਵੰਜਾ ਬ੍ਰਿਟਿਸ਼ ਨਾਗਰਿਕ ਇਸ ਦੇ ਵਿੱਚ ਸਵਾਰ ਸਨ ਤੇ ਛੇ ਜਿਹੜੇ ਨੇ ਪੁਰਤਗਾਲੀ ਨਾਗਰਿਕ ਇਸ ਦੇ ਵਿੱਚ ਸਵਾਰ ਸਨ। ਟੋਟਲ ਦੋ ਸੌ ਬਿਆਲੀ ਪੈਸੇਂਜਰ ਜਿਹੜਾ ਨੇ ਉਹ ਇਸ ਜਹਾਜ਼ ਦੇ ਵਿੱਚ ਸਵਾਰ ਸਨ। ਤਾਂ ਹੁਣ ਜੋ ਤਾਂ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਹੋਰ ਵੱਡੀ ਅਪਡੇਟ ਸਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦਸ ਲੋਕਾਂ ਦੇ ਮੌਤ ਹੋਣ ਦੀ ਖਬਰ ਹੋਰ ਸਾਹਮਣੇ ਆਈ ਹੈ। ਤਾਂ ਟੋਟਲ ਗਿਣਤੀ ਜੇਕਰ ਕੀਤੀ ਜਾਵੇ ਤਾਂ ਚਾਲੀ ਲੋਕ ਜਿਹੜਾ ਨੇ ਉਹ ਮਰ ਗਏ ਨੇ ਤੇ ਪੁਰਤਗਾਲ ਦੇ ਛੇ ਤੇ ਇੱਕ ਕੈਨੇਡਾ ਦਾ ਯਾਤਰੀ ਵੀ ਇਸ ਜਹਾਜ਼ ਦੇ ਵਿੱਚ ਸਵਾਰ ਸੀ। ਤਾਂ ਹੁਣ ਹੌਲੀ ਹੌਲੀਆਂ ਜਾਣਕਾਰੀਆਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਤਾਂ ਜਿਵੇਂ ਪਹਿਲਾਂ ਵੀ ਦੱਸਿਆ ਕਿ ਛਪੰਜਾ ਬ੍ਰਿਟਿਸ਼ ਨਾਗਰਿਕ ਸਨ, ਛੇ ਪੁਰਤਗਾਲੀ ਸਨ, ਤਾਂ ਹੁਣ ਇੱਕ ਕੈਨੇਡਾ ਦੇ ਨਾਗਰਿਕ ਦੀ ਵੀ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ। ਇਸ ਤੋਂ ਇਲਾਵਾ ਜਿਵੇਂ ਮੇਰੇ ਸਹਿਯੋਗੀ ਆਪਾਂ ਪਿਛਲੀ ਵਿੱਚ ਵੀ ਗੱਲ ਕੀਤੀ ਸੀ ਖਬਰ ਦੇ ਵਿੱਚ ਕਿ ਕਈ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਪੰਜਾਬੀ ਵੀ ਇਸ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ ਜਿਨ੍ਹਾਂ ਨੇ ਲੰਡਨ ਦਾ ਸਫ਼ਰ ਕਰਨਾ ਹੈ, ਕਿਉਂਕਿ ਨਾਨ ਸਟਾਪ ਇਹ ਫਲਾਈਟ ਹੈ। ਜੇ ਤਾਂ ਦਿੱਲੀ ਦੇ ਉੱਤੋਂ ਕੋਈ ਅਸੀਂ ਇੱਦਾਂ ਦੀਆਂ ਫਲਾਈਟਾਂ ਫੜਦੇ ਹਾਂ ਤਾਂ ਕਈ ਸਾਨੂੰ ਨਾਨ ਸਟਾਪ ਜਿਹੜੀਆਂ ਨੇ ਉਹ ਨਹੀਂ ਮਿਲਦੀਆਂ, ਕਈਆਂ ਦਾ ਦੁਬਈ, ਕਈਆਂ ਦਾ ਸਿੰਗਾਪੁਰ, ਕਿਤੇ ਨਾ ਕਿਤੇ ਸਟੇ ਹੁੰਦੀ ਹੈ। ਤਾਂ ਇਸ ਕਰਕੇ ਜਿਹੜੀ ਲੰਬੇ ਰੂਟ ਦੀ ਫਲਾਈਟ ਹੁੰਦੀ ਹੈ ਮੋਸਟਲੀ ਇਹੀ ਜਿਹੜਾ ਹੈ ਟੀਚਾ ਹੁੰਦਾ ਕਿ ਕੋਈ ਡਾਇਰੈਕਟ ਫਲਾਈਟ ਜਿਹੜੀ ਆ ਉਹ ਮਿਲ ਜੇ ਤਾਂ ਤਾਂ ਆਸਾਨੀ ਰਹਿੰਦੀ ਹੈ। ਤਾਂ ਹੁਣ ਪੰਜ ਵਜੇ ਤੱਕ ਜਿਹੜਾ ਏਅਰਪੋਰਟ ਹੈ ਉਹ ਬੰਦ ਕਰ ਦਿੱਤਾ ਹੈ। ਤਾਂ ਜਲਦੀ ਘਟਨਾ ਵਾਲੀ ਥਾਂ ਦੇ ਉੱਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਪਹੁੰਚ ਰਹੇ ਨੇ। ਤਾਂ ਅਮਿਤ ਸ਼ਾਹ ਵੀ ਜਿਹੜਾ ਨੇ ਇੱਥੇ ਜਾਇਜ਼ਾ ਲੈਣ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਮੁੱਖ ਮੰਤਰੀ ਨੇ ਗੁਜਰਾਤ ਦੇ, ਉਹ ਵੀ ਚੰਦ ਮਿੰਟਾਂ 'ਚ ਇੱਥੇ ਪਹੁੰਚਣ ਵਾਲੇ ਨੇ। ਤੇ ਗ੍ਰਹਿ ਮੰਤਰੀ ਤੇ ਅਮਿਤ ਸ਼ਾਹ ਹੋਰਾਂ ਤੇ ਜੇਕਰ ਗੱਲ ਕੀਤੀ ਜਾਵੇ ਗੁਜਰਾਤ ਦੇ ਮੁੱਖ ਮੰਤਰੀ ਦੀ, ਫੋਨ ਦੇ ਉੱਤੇ ਗੱਲਬਾਤ ਵੀ ਹੋਈ ਹੈ। ਇਸ ਤੋਂ ਇਲਾਵਾ ਲਗਾਤਾਰ ਦੇਸ਼ ਦੇ ਪ੍ਰਧਾਨ ਮੰਤਰੀ narendra modi ਵੀ ਐਵੀਏਸ਼ਨ ਡਿਪਾਰਟਮੈਂਟ ਦੇ ਨਾਲ ਫੋਨ ਦੇ ਉੱਤੇ ਸੰਪਰਕ ਦੇ ਵਿੱਚ ਨੇ। ਜਹਾਜ਼ 'ਚ ਯਾਤਰੀਆਂ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ। ਤਾਂ ਇੱਕ ਸੌ ਸੋਲਾਂ ਭਾਰਤ ਦੇ ਯਾਤਰੀ ਸਨ, ਬਵੰਜਾ ਜਿਹੜੇ ਨੇ ਬ੍ਰਿਟੇਨ ਦੇ ਸੀ, ਛੇ ਪੁਰਤਗਾਲੀ ਸਨ ਤੇ ਇੱਕ ਕੈਨੇਡਾ ਯਾਤਰੀ ਜਿਹੜਾ ਉਹ ਵੀ ਸਵਾਰ ਸੀ। ਤਾਂ ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਇੰਟਰਨੈਸ਼ਨਲ ਯਾਤਰੀ ਵੀ ਜਿਹੜਾ ਨੇ ਉਹ ਵੀ ਇਸ ਦੇ ਵਿੱਚ ਸਫ਼ਰ ਕਰ ਰਹੇ ਸਨ ਬ੍ਰਿਟਿਸ਼ ਬ੍ਰਿਟੇਨ ਦੇ, ਤੇ ਇਸ ਤੋਂ ਇਲਾਵਾ ਪੁਰਤਗਾਲ ਤੇ ਕੈਨੇਡਾ ਦੇ ਵੀ ਲੋਕ ਜਿਹੜਾ ਨੇ ਇਸ ਦੇ ਵਿੱਚ ਸਵਾਰ ਸਨ ਤੇ ਇੱਕ ਕੈਨੇਡੀਅਨ ਯਾਤਰੀ ਹੈ। ਤੇ ਹੁਣ ਤੱਕ ਇਸ ਪੂਰੇ ਮਾਮਲੇ ਦੇ ਵਿੱਚ ਚਾਲੀ ਲੋਕਾਂ ਦੀ ਮੌਤ ਜਿਹੜੀ ਆ ਹੋ ਗਈ ਹੈ। ਜਦੋਂ ਇਹ ਖਬਰ ਪੜ੍ਹਨੀ ਸਟਾਰਟ ਕੀਤੀ ਸੀ ਤਾਂ ਤੀਹ ਲੋਕਾਂ ਦੀ ਮੌਤ ਦੀ ਖਬਰ ਜਿਹੜੀ ਆ ਉਹ ਸਾਹਮਣੇ ਆ ਰਹੀ ਸੀ, ਤਾਂ ਹੁਣ ਇਹ ਵੱਧ ਕੇ ਜਿਹੜਾ ਆંકੜਾ ਚਾਲੀ ਪਹੁੰਚ ਚੁੱਕਾ ਹੈ। ਤਾਂ ਲਗਾਤਾਰ ਇਸ ਮਾਮਲੇ ਦੇ ਵਿੱਚ ਵੱਡੀਆਂ ਤੇ ਵੱਡੀਆਂ ਅਪਡੇਟਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਤੇ ਆਸ ਕਾਮਨਾ ਅਪੀਲ ਹਮਦਰਦ ਟੀਵੀ ਦੇ ਵੱਲੋਂ ਇਹੀ ਕਰਦੇ ਹਾਂ ਕਿ ਜ਼ਿਆਦਾ ਨੁਕਸਾਨ ਜਿਹੜਾ ਉਹ ਇਸ ਜਹਾਜ਼ ਦੇ ਵਿੱਚ ਨਾ ਹੋਇਆ ਹੋਵੇ, ਯਾਤਰੀ ਜਿਹੜੇ ਨੇ ਉਹ ਸਹੀ ਸਲਾਮਤ ਆਪਣੇ ਆਪਣੇ ਘਰ ਪਹੁੰਚਣ। ਤਾਂ।
ਇੱਕ ਵਾਰੀ ਮੰਜ਼ਰ ਵੀ ਤੁਸੀਂ ਸੋਚ ਸਕਦੇ ਹੋ ਕਿ ਕਈ ਲੋਕ ਜਿਹੜਾ ਨੇ ਆਪਣੇ ਨਾਲ ਦੇ ਸਾਥੀਆਂ ਨੂੰ ਇੱਥੇ ਡ੍ਰੌਪ ਕਰਕੇ ਗਏ ਹੋਣਗੇ ਏਅਰਪੋਰਟ ਤੇ, ਤਾਂ ਹਜੇ ਉਹ ਵਾਪਸ ਅੱਧੇ ਰਾਸਤੇ ਵੀ ਨਹੀਂ ਪਹੁੰਚੇ ਹੋਣਗੇ ਕਿ ਇਹ ਖਬਰ ਉਹਨਾਂ ਨੂੰ ਮਿਲ ਚੁੱਕੀ ਹੋਏਗੀ ਤੇ ਵਾਪਸ ਏਅਰਪੋਰਟ ਵੱਲ ਨੂੰ ਪਹੁੰਚ ਰਹੇ ਨੇ। ਤੇ ਵੱਡੀ ਗਿਣਤੀ ਦੇ ਵਿੱਚ ਹੁਣ ਉੱਥੇ ਲੋਕ ਜਿਹੜਾ ਨੇ ਉਹ ਵੀ ਪਹੁੰਚਣੇ ਸ਼ੁਰੂ ਹੋ ਗਏ ਨੇ, ਜਿਨ੍ਹਾਂ ਦੇ ਵੱਲੋਂ ਆਪਣੇ ਪਰਿਵਾਰਕ ਮੈਂਬਰ, ਆਪਣੇ ਸਗੇ ਸੰਬੰਧੀ, ਆਪਣੇ ਯਾਰਾਂ ਦੋਸਤਾਂ ਨੂੰ ਉੱਥੇ ਏਅਰਪੋਰਟ ਤੇ ਉਤਾਰਿਆ ਗਿਆ ਸੀ। ਤਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਕੁਝ ਮਿੰਟਾਂ ਬਾਅਦ ਉੱਥੇ ਪਹੁੰਚ ਰਹੇ ਨੇ ਤੇ ਗੁਜਰਾਤ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਵੀ ਉੱਥੇ ਪਹੁੰਚ ਰਹੇ ਨੇ। ਤੇ ਇਸ ਤੋਂ ਇਲਾਵਾ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਨੇ ਵਿਜੇ ਰੂਪਾਨੀ, ਉਹਨਾਂ ਦਾ ਵੀ ਜ਼ਿਕਰ ਜਿਹੜਾ ਹੈ, ਉਹਨਾਂ ਦੀ ਟਿਕਟ ਵੀ ਜਿਹੜੀ ਹੈ ਲਗਾਤਾਰ ਜਨਤਕ ਹੋ ਰਹੀ ਹੈ। ਤੇ ਹੁਣ ਤੱਕ ਜੇਕਰ ਗੱਲ ਕੀਤੀ ਜਾਵੇ ਤਾਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਵਿਜੇ ਰੂਪਾਨੀ ਹੋਰਾਂ ਦੀ ਬਾਰਾਂ ਨੰਬਰ ਸੀਟ ਸੀ ਹੁਣ, ਪਰ ਇਹ ਗੱਲ ਦੇ ਉੱਤੇ ਜੇਕਰ ਦੇਖਿਆ ਜਾਵੇ ਤਾਂ ਹਜੇ ਤੱਕ ਕੋਈ ਕਨਫਰਮੇਸ਼ਨ ਨਹੀਂ ਹੋਈ ਹੈ ਕਿ ਵਿਜੇ ਰੂਪਾਨੀ ਇਸ ਜਹਾਜ਼ ਦੇ ਵਿੱਚ ਸਨ ਕਿ ਨਹੀਂ ਸਨ, ਪਰ ਟਿਕਟ ਜਿਹੜੀ ਜ਼ਰੂਰ ਉਹਨਾਂ ਦੀ ਸਾਹਮਣੇ ਆਈ ਹੈ। ਏਅਰ ਇੰਡੀਆ ਦੀ ਫਲਾਈਟ ਦੀ ਇਹ ਟਿਕਟ ਹੈ, ਟਿਕਟ ਵੀ ਤੁਹਾਡੇ ਨਾਲ ਜਨਤਕ ਕਰ ਰਹੇ ਹਾਂ। ਤਾਂ ਇਹ ਵੀ ਆਈ ਪੀ ਗੱਲ ਕਰ ਲਈਏ, ਬਿਜ਼ਨਸ ਕਾਕਪਿਟ ਦੀ ਗੱਲ ਕਰ ਲਈਏ ਤਾਂ ਬਿਜ਼ਨਸ ਕਲਾਸ ਦੇ ਵਿੱਚ ਪੰਦਰਾਂ ਸੀਟਾਂ ਨੇ ਤਾਂ ਬਾਰਾਂ ਨੰਬਰ ਦੀ ਸੀਟ ਜਿਹੜੀ ਆ ਵਿਜੇ ਰੂਪਾਨੀ ਹੋਰਾਂ ਦੀ ਹੈ। ਤੇ ਟਿਕਟ ਵੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਏਅਰ ਇੰਡੀਆ ਦੀ ਇਹ ਟਿਕਟ ਹੈ, ਜਿਸ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਅੱਜ ਦੀ ਤਰੀਕ ਲਿਖੀ ਹੋਈ ਹੈ, ਇਹੀ ਬੋਇੰਗ ਸੱਤ ਇੱਕ ਸੌ ਇਕਹੱਤਰ ਦਾ ਨਾਮ ਲਿਖਿਆ ਹੋਇਆ, ਏ ਆਈ ਬੋਇੰਗ ਜ਼ੀਰੋ ਇੱਕ ਸੌ ਇਕਹੱਤਰ ਏਸੀ ਜਹਾਜ਼ ਦਾ ਨੰਬਰ ਹੈ। ਤੇ ਇਸ ਤੋਂ ਇਲਾਵਾ ਡ੍ਰੀਮ ਲਾਈਨਰ ਜਿਹੜਾ ਇਸ ਜਹਾਜ਼ ਦਾ ਕੋਡ ਨੇਮ ਹੈ ਉਹ ਵੀ ਲਿਖਿਆ ਹੋਇਆ ਹੈ। ਤੇ ਜਹਾਜ਼ ਦੀ ਐਕਸਕਲੂਸਿਵ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਏਅਰ ਇੰਡੀਆ ਨੇ ਜਿਹੜਾ ਹੈਲਪਲਾਈਨ ਨੰਬਰ ਵੀ ਜਾਰੀ ਕਰ ਦਿੱਤਾ ਹੈ। ਤਾਂ ਏ ਆਈ ਅਠਾਰਾਂ ਸੌ ਛਪੰਜਾ ਇਕਾਨਵੇਂ ਇੱਕ ਸੌ ਚੁਤਾਲੀ ਜਿਹੜਾ ਏਅਰ ਏਅਰ ਹੈਲਪਲਾਈਨ ਨੰਬਰ ਵੀ ਜਿਹੜਾ ਹੈ ਏਅਰਲਾਈਨ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਉੱਤੇ ਤੁਸੀਂ ਆਪਣਾ ਸਾਥੀ ਜਿਹੜੇ ਤੁਹਾਡੇ ਨੇ ਉਹਦੀ ਵੀ ਜਾਣਕਾਰੀ ਲੈ ਸਕਦੇ ਹੋ। ਤਾਂ ਲੋਕਾਂ ਨੂੰ ਜਿਹੜਾ ਉਹ ਲਗਾਤਾਰ ਮਦਦ ਦਿੱਤੀ ਜਾ ਰਹੀ ਹੈ। ਏਅਰ ਇੰਡੀਆ ਵੀ ਲਗਾਤਾਰ ਜਿਹੜਾ ਇਸ ਬਾਬਤ ਜਾਣਕਾਰੀ ਸਾਂਝੀ ਕਰ ਰਹੀ ਹੈ। ਤਾਂ ਏਅਰ ਇੰਡੀਆ ਦੇ ਵੱਲੋਂ ਲਗਾਤਾਰ ਜਿਹੜਾ ਨੇ ਉਹ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਹੈਲਪਲਾਈਨ ਨੰਬਰ ਏਅਰ ਇੰਡੀਆ ਦੇ ਵੱਲੋਂ ਜਹਾਜ਼ ਦੇ ਵੱਲੋਂ ਜਿਹੜਾ ਜਾਰੀ ਕਰ ਦਿੱਤਾ ਗਿਆ ਹੈ, ਅਠਾਰਾਂ ਸੌ ਛਪੰਜਾ ਇਕਾਨਵੇਂ ਚਾਰ ਸੌ ਚੁਤਾਲੀ ਇਹ ਨੰਬਰ ਜਿਹੜਾ ਉਹਨਾਂ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਤਾਂ ਏਅਰ ਇੰਡੀਆ ਨੇ ਹੈਲਪਲਾਈਨ ਨੰਬਰ ਵੀ ਜਾਰੀ ਕਰ ਦਿੱਤਾ ਗਿਆ ਹੈ। ਤਾਂ ਪ੍ਰਧਾਨ ਮੰਤਰੀ narendra modi ਨੇ ਉਡਾਨ ਮੰਤਰੀਆਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਹਾਦਸੇ ਦੀ ਜਾਣਕਾਰੀ ਜਿਹੜੀ ਹੈ ਲਗਾਤਾਰ ਪ੍ਰਧਾਨ ਮੰਤਰੀ narendra modi ਲੈ ਚੁੱਕੇ ਨੇ। ਇਸ ਤੋਂ ਇਲਾਵਾ ਦੋ ਪਾਇਲਟ, ਦਸ ਕੈਬਿਨ ਕਰੂ ਤੇ ਦੋ ਸੌ ਤੀਹ ਪੈਸੇਂਜਰ ਜਿਹੜਾ ਨੇ ਉਹ ਇਸ ਦੇ ਵਿੱਚ ਸਵਾਰ ਸਨ। ਤਾਂ ਯਾਤਰੀ ਜਿਹੜਾ ਨੇ ਦੋ ਸੌ ਤੀਹ ਸਨ ਤੇ ਇਸ ਤੋਂ ਇਲਾਵਾ ਦੋ ਪਾਇਲਟ ਤੇ ਦਸ ਕੈਬਿਨ ਕਰੂ ਮੈਂਬਰ ਜਿਹੜਾ ਨੇ ਉਹ ਇਹਦੇ ਵਿੱਚ ਸਵਾਰ ਸਨ। ਕੁੱਲ ਮਿਲਾ ਕੇ ਦੋ ਸੌ ਬਿਆਲੀ ਦੀ ਗਿਣਤੀ ਬਣਦੀ ਹੈ। ਤਾਂ ਏਅਰਪੋਰਟ ਤੋਂ ਟੇਕ ਆਫ ਕਰਦੇ ਹੀ, ਵੱਲਭ ਭਾਈ ਪਟੇਲ ਏਅਰਪੋਰਟ ਤੋਂ ਟੇਕ ਆਫ ਕਰਦੇ ਹੀ ਜਿਹੜਾ ਜਹਾਜ਼ ਹੈ ਉਹ ਚੰਦ ਕਦਮਾਂ ਦੀ ਦੂਰੀ ਤੇ ਜਾ ਕੇ ਜਿਹੜਾ ਕ੍ਰੈਸ਼ ਹੋ ਜਾਂਦਾ ਹੈ। ਤਾਂ ਦੋ ਪਾਇਲਟ, ਦਸ ਕੈਬਿਨ ਕਰੂ ਮੈਂਬਰ ਤੇ ਦੋ ਸੌ ਤੀਹ ਯਾਤਰੀ ਜਿਹੜਾ ਨੇ ਉਹ ਦੱਸਿਆ ਜਾ ਰਹੇ ਨੇ। ਅਹਿਮਦਾਬਾਦ ਤੋਂ ਲੰਡਨ ਇਹ ਫਲਾਈਟ ਜਾਰੀ ਸੀ। ਹੁਣ ਤੱਕ ਇਸ ਪੂਰੇ ਮਾਮਲੇ ਦੇ ਵਿੱਚ ਚਾਲੀ ਲੋਕਾਂ ਦੇ ਮੌਤ ਦੀ ਖਬਰ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ। ਤੇ ਏਅਰ ਇੰਡੀਆ ਦੇ ਵੱਲੋਂ ਆਪਣੀ ਹੈਲਪਲਾਈਨ ਨੰਬਰ ਵੀ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਤੁਸੀਂ ਵੀ ਆਪਣੇ ਸਗੇ ਸੰਬੰਧੀਆਂ ਦੀ ਜਿਹੜੀ ਆ ਜਾਣਕਾਰੀ ਲੈ ਸਕਦੇ ਹੋ। ਤਾਂ ਤਰਵੰਜਾ ਬ੍ਰਿਟਿਸ਼ ਨਾਗਰਿਕ, ਸੱਤ ਪੁਰਤਗਾਲੀ ਤੇ ਇੱਕ ਕੈਨੇਡਾ ਦੇ ਨਾਗਰਿਕ ਜਿਹੜਾ ਨੇ ਇਸ ਦੇ ਵਿੱਚ ਸਵਾਰ ਸਨ। ਤਾਂ ਦੋ ਸੌ ਬਿਆਲੀ ਨਾਗਰਿਕਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਇੰਟਰਨੈਸ਼ਨਲ ਲੋਕ ਵੀ ਜਿਹੜਾ ਨੇ ਇਸ ਵਿੱਚ ਸਵਾਰ ਸੀ, ਜਿਹੜੇ ਵੱਖ-ਵੱਖ ਮੁਲਕਾਂ ਤੋਂ ਨੇ, ਜਿਸ ਦੇ ਵਿੱਚੋਂ ਬਵੰਜਾ ਬ੍ਰਿਟੇਨ ਦੇ ਨੇ, ਸੱਤ ਪੁਰਤਗਾਲ ਦੇ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਕੈਨੇਡਾ ਦਾ ਨਾਗਰਿਕ ਵੀ ਜਿਹੜਾ ਇਸ ਦੇ ਵਿੱਚ ਸ਼ਾਮਲ ਹੈ। ਤਾਂ ਕਸਟਮ ਕਾਰਗੋ ਆਫਿਸ ਦੇ ਕੋਲ ਇਹ ਜਹਾਜ਼ ਜਿਹੜਾ ਕ੍ਰੈਸ਼ ਹੋ ਜਾਂਦਾ ਹੈ। ਤਾਂ ਦੋ ਹਿਸਟਰੀ ਦੀ ਵੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਏਅਰ ਇੰਡੀਆ ਦਾ ਐਕਸਪ੍ਰੈਸ ਪਲੇਨ ਜਿਹੜਾ ਉਹ ਕ੍ਰੈਸ਼ ਹੋਇਆ ਸੀ, ਉਸ ਦੇ ਵਿੱਚ ਇੱਕੀ ਲੋਕਾਂ ਦੀ ਮੌਤ ਹੋਈ ਸੀ। ਸੱਤ ਅਗਸਤ ਦੋ ਹਜ਼ਾਰ ਵੀਹ ਨੂੰ ਏਅਰ ਇੰਡੀਆ ਦਾ ਪਲੇਨ ਜਿਹੜਾ ਹੈ ਉਹ ਰਨਵੇ ਤੋਂ ਫਿਸਲ ਕੇ ਕ੍ਰੈਸ਼ ਹੋਇਆ ਸੀ। ਇੱਕੀ ਯਾਤਰੀਆਂ ਦੀ ਮੌਤ ਦੀ ਖਬਰ ਆਈ ਸੀ ਤੇ ਇੱਕ ਸੌ ਦਸ ਲੋਕ ਜ਼ਖਮੀ ਹੋ ਗਏ ਸੀ। ਤਾਂ ਕਰੋਨਾ ਦੇ ਕਰਕੇ ਭਾਰਤ ਮਿਸ਼ਨ ਦੇ ਤਹਿਤ ਦੁਬਈ ਤੋਂ ਭਾਰਤੀਆਂ ਨੂੰ ਲੈ ਕੇ ਆਇਆ ਸੀ ਉਹ ਜਹਾਜ਼, ਤੇ ਹੁਣ ਜਿਹੜਾ ਇਹ ਜਹਾਜ਼ ਹੈ ਲੰਡਨ ਜਾ ਰਿਹਾ ਸੀ। ਤਾਂ ਲਾਈਵ ਅਪਡੇਟਸ ਜੇਕਰ ਗੱਲ ਕੀਤੀ ਜਾਵੇ ਤਾਂ ਹਾਦਸੇ ਤੋਂ ਬਾਅਦ ਮਲਬੇ ਨੂੰ ਵੀ ਅੱਗ ਲੱਗੀ ਹੈ, ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ। ਰੈਸਕਿਊ ਆਪਰੇਸ਼ਨ ਦੇ ਵਿੱਚ ਦਿੱਕਤ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ, ਕਿਉਂਕਿ ਜਦੋਂ ਇਹ ਉਡਾਨ ਭਰੀ ਹੋਏਗੀ ਤਾਂ ਓਬਵੀਅਸ ਜਿਹੀ ਗੱਲ ਹੈ ਕਿ ਜਹਾਜ਼ ਦੇ ਵਿੱਚ ਫਿਊਲ ਵੀ ਫੁੱਲ ਹੋਏਗਾ। ਇਸ ਤੋਂ ਇਲਾਵਾ ਜਹਾਜ਼ ਦੇ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਜਲਦੀ ਅੱਗ ਫੜਦੀਆਂ ਨੇ। ਐਲੂਮੀਨੀਅਮ ਦੀ ਜ਼ਿਆਦਾ ਇਸਤੇਮਾਲ, ਐਲੂਮੀਨੀਅਮ ਫਾਈਬਰ ਦਾ ਜ਼ਿਆਦਾ ਵਰਤੋਂ ਜਿਹੜੀ ਇਸ ਜਹਾਜ਼ਾਂ ਦੇ ਵਿੱਚ ਕੀਤੀ ਜਾਂਦੀ ਹੈ, ਜਿਸ ਕਰਕੇ ਅੱਗ ਲੱਗਣ ਦੇ ਉੱਤੇ ਇਹਨਾਂ ਦੇ ਉੱਤੇ ਕਾਬੂ ਪਾਇਆ ਜਾਣਾ ਬਹੁਤ ਔਖਾ ਹੈ। ਪਰ ਜੋ ਮਲਬਾ ਹੈ ਉਸ ਦੇ ਵਿੱਚ ਵੀ ਲਗਾਤਾਰ ਅੱਗ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਹਾਦਸੇ ਦੇ ਵਿੱਚ ਰੈਸਕਿਊ ਕਰਨ ਦੇ ਵਿੱਚ ਜਿਹੜਾ ਹੈ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤੋਂ ਇਲਾਵਾ ਹਾਦਸੇ ਦੀ ਖਬਰ ਮਿਲਦੇ ਹੀ ਆਲੇ ਦੁਆਲੇ ਦੇ ਏਰੀਏ ਦੇ ਉੱਤੋਂ ਐਂਬੂਲੈਂਸਾਂ ਨੂੰ ਇਕੱਠੀਆਂ ਕਰਕੇ ਉੱਥੇ ਬੁਲਾ ਲਿਆ ਗਿਆ ਹੈ ਤੇ ਐਂਬੂਲੈਂਸਾਂ ਦੇ ਰਾਹੀਂ ਲੋਕਾਂ ਨੂੰ ਜਲਦ ਤੋਂ ਜਲਦ ਜਿਹੜਾ ਉੱਥੇ ਲੈ ਕੇ ਜਾਇਆ ਜਾ ਰਿਹਾ। ਤਾਂ ਪੋਸਟਮਾਰਟਮ ਹਾਊਸ ਦੇ ਵਿੱਚ ਅਫੜਾ ਤਫੜੀ ਦੇਖਣ ਨੂੰ ਮਿਲੀ ਹੈ, ਏਅਰਪੋਰਟ ਦੇ ਅੰਦਰ ਵੀ ਅਫੜਾ ਤਫੜੀ ਦੇਖਣ ਨੂੰ ਮਿਲੀ ਹੈ। ਤਾਂ ਹੁਣ ਏਅਰਪੋਰਟ ਦੇ ਆਲੇ ਦੁਆਲੇ ਦੇ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਲਗਾਤਾਰ ਰਾਖ ਤੇ ਧੂੰਆਂ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਉੱਥੋਂ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਤੇ ਪੀਐਮ ਮੋਦੀ ਤੇ ਸ਼ਾਹ ਜਿਹੜੇ ਨੇ ਉਹ ਦਿੱਲੀ ਤੋਂ ਰਵਾਨਾ ਹੋਏ ਨੇ। ਤਾਂ ਪ੍ਰਧਾਨ ਮੰਤਰੀ narendra modi ਵੀ ਮੌਕੇ ਤੇ ਪਹੁੰਚ ਰਹੇ ਨੇ ਤੇ ਅਮਿਤ ਸ਼ਾਹ ਵੀ ਜਿਹੜਾ ਨੇ ਉਹ ਮੌਕੇ ਦਾ ਜਾਇਜ਼ਾ ਲੈਣ ਪਹੁੰਚ ਰਹੇ ਨੇ। ਤਾਂ ਲਗਾਤਾਰ ਹਸਪਤਾਲ ਦੇ ਉੱਤੇ ਵੀ ਜਿਹੜਾ ਭਰਤੀ ਵੱਡੀ ਮਾਤਰਾ ਦੇ ਵਿੱਚ ਲੋਕ ਜਿਹੜਾ ਨੇ ਉਹ ਪਹੁੰਚ ਰਹੇ ਨੇ ਆਪਣੇ ਕਰੀਬੀਆਂ ਨੂੰ ਮਿਲਣ ਦੇ ਲਈ। ਜਾਂ ਜਿਵੇਂ ਜਿਵੇਂ ਜਾਣਕਾਰੀ ਮਿਲ ਰਹੀ ਹੈ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਇੱਕ ਵਾਰੀ ਉਹ ਮੰਜ਼ਰ ਸੋਚ ਕੇ ਦੇਖਿਆ ਜਾਵੇ ਕਿ ਦਸ ਮਿੰਟ, ਵੀਹ ਮਿੰਟ, ਅੱਧਾ ਘੰਟਾ ਪਹਿਲਾਂ ਜਿਹੜੇ ਆਪਣੇ ਨਾਲ ਦੇ ਯਾਤਰੀਆਂ ਨੂੰ ਜਿਹੜਾ ਨੇ ਉੱਥੇ ਛੱਡ ਕੇ ਗਏ ਨੇ, ਕੋਈ ਆਪਣੇ ਪਰਿਵਾਰਕ ਮੈਂਬਰ ਨੂੰ ਛੱਡ ਕੇ ਗਿਆ ਹੋਵੇਗਾ, ਕੋਈ ਆਪਣੇ ਦੋਸਤ ਨੂੰ ਛੱਡ ਕੇ ਗਿਆ ਹੋਵੇਗਾ, ਕੋਈ ਆਪਣੇ ਰਿਸ਼ਤੇਦਾਰਾਂ ਨੂੰ ਛੱਡ ਕੇ ਗਿਆ ਹੋਵੇਗਾ, ਤੇ ਹਜੇ ਉਹ ਅੱਧੇ ਰਾਸਤੇ ਵੀ ਪਹੁੰਚੇ ਨਹੀਂ ਹੋਣਗੇ, ਏਅਰਪੋਰਟ ਤੋਂ ਬਾਹਰ ਵੀ ਨਹੀਂ ਨਿਕਲੇ ਹੋਏ ਹੋਣਗੇ ਕਿ ਟੇਕ ਆਫ ਤੋਂ ਦੋ ਮਿੰਟ ਬਾਅਦ ਹੀ ਉਹਨਾਂ ਨੂੰ ਇਹ ਜਾਣਕਾਰੀ ਮਿਲ ਜਾਂਦੀ ਹੈ ਕਿ ਜਹਾਜ਼ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਗਿਆ ਹੈ। ਤਾਂ ਉੱਥੇ ਕਿੰਨਾ ਕਿੰਨਾ ਮਾਹੌਲ ਜਿਹੜਾ ਹੈ ਉਹ ਅਫੜਾ ਤਫੜੀ ਵਾਲਾ ਬਣਿਆ ਹੋਵੇਗਾ। ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜਾ ਨੇ ਹੁਣ ਕਰੀਬੀ ਵੀ ਉੱਥੇ ਪਹੁੰਚ ਰਹੇ ਨੇ, ਆਮ ਜਨਤਾ ਵੀ ਉੱਥੇ ਪਹੁੰਚ ਰਹੀ ਹੈ। ਖਬਰ ਮਿਲਣ ਤੋਂ ਬਾਅਦ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਭੀੜ ਹੈ ਉਹ ਏਅਰਪੋਰਟ ਦੇ ਉੱਤੇ ਤੇ ਹਸਪੀਟਲ ਦੇ ਵਿੱਚ ਲੱਗੀ ਹੋਈ ਹੈ। ਤਾਂ ਵਿਜੇ ਰੂਪਾਨੀ ਵੀ ਜਿਹੜਾ ਹੈ ਆਪਣੀ ਬੇਟੀ ਨੂੰ ਮਿਲਣ ਦੇ ਲਈ ਲੰਡਨ ਜਾ ਰਹੇ ਸੀ, ਤਾਂ ਉਹਨਾਂ ਦੇ ਵੱਲੋਂ ਵੀ ਇਹ ਟਿਕਟ ਕਰਾਈ ਗਈ ਹੈ। ਤਾਂ ਲੰਡਨ ਦੇ ਵਿੱਚ ਆਪਣੀ ਬੇਟੀ ਦੇ ਨਾਲ ਮੁਲਾਕਾਤ ਕਰਨ ਵਿਜੇ ਰੂਪਾਨੀ ਹੋਰਾਂ ਨੇ ਜਾਣਾ ਸੀ। ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਨੇ, ਇਸ ਤੋਂ ਇਲਾਵਾ ਪੰਜਾਬ ਭਾਜਪਾ ਦੇ ਇੰਚਾਰਜ ਨੇ। ਬਾਰਾਂ ਨੰਬਰ ਸੀਟ, ਅਸੀਂ ਤੁਹਾਨੂੰ ਉਹਨਾਂ ਦੀਆਂ ਫੋਟੋਜ਼ ਵੀ ਦਿਖਾਈਆਂ ਸੀਗੀਆਂ ਟਿਕਟ ਦੀਆਂ, ਤਾਂ ਬਾਰਾਂ ਨੰਬਰ ਸੀਟ ਜਿਹੜੀ ਹੈ ਉਹਨਾਂ ਦੀ ਸੀਗੀ। ਇਸ ਤੋਂ ਇਲਾਵਾ ਪਾਇਲਟ ਦੀ ਗੱਲ ਕੀਤੀ ਜਾਵੇ ਤਾਂ ਪਾਇਲਟ ਵੀ ਕਾਫੀ ਐਕਸਪੀਰੀਅੰਸ ਵਾਲੇ ਸਨ। ਬਿਆਸੀ ਘੰਟੇ ਜਿਹੜਾ ਉਹਨਾਂ ਨੂੰ ਬਿਆਸੀ ਸੌ ਘੰਟੇ ਫਲਾਈਟ ਦਾ ਐਕਸਪੀਰੀਅੰਸ ਸੀ, ਉਡਾਨ ਭਰਨ ਦਾ ਐਕਸਪੀਰੀਅੰਸ ਸੀਗਾ ਕਾਫੀ। ਜੇਕਰ ਗੱਲ ਕੀਤੀ ਜਾਵੇ ਤਾਂ ਐਕਸਪੀਰੀਅੰਸ ਵਾਲੇ ਪਾਇਲਟ ਜਿਹੜੇ ਨੇ ਉਹ ਰੱਖੇ ਨੇ। ਕੈਪਟਨ ਸੁਮਿਤ ਸੱਭਰਵਾਲ ਜਿਹੜਾ ਨੇ ਉਹ ਜਹਾਜ਼ ਉਡਾ ਰਹੇ ਸੀ ਤੇ ਇਸ ਤੋਂ ਇਲਾਵਾ ਉਹਨਾਂ ਦੇ ਨਾਲ ਜਿਹੜਾ ਨੇ ਆਫੀਸਰ ਕਲਾਈਵ ਕੁੰਦਰ ਸੀਗੇ ਤੇ ਦੋਨੇ ਹਾਦਸੇ ਦੇ ਵਿੱਚ ਜਿਹੜਾ ਨੇ ਉਹ ਹੁਣ ਸ਼ਿਕਾਰ ਹੋਏ ਨੇ। ਹਾਲਾਂਕਿ ਇਸ ਦੇ ਬਾਬਤ ਕੋਈ ਜਾਣਕਾਰੀ ਨਹੀਂ ਹੈ ਤੇ ਉਹਨਾਂ ਦੇ ਕੋਲ ਬਿਆਸੀ ਸੌ ਘੰਟੇ ਹਵਾ ਦੇ ਵਿੱਚ ਸਫ਼ਰ ਕਰਨ ਦਾ ਅਨੁਭਵ ਸੀਗਾ, ਜਿਹੜਾ ਐਕਸਪੀਰੀਅੰਸ ਹੈ ਉਹ ਸੀ। ਇਸ ਤੋਂ ਇਲਾਵਾ ਅਹਿਮਦਾਬਾਦ ਏਅਰਪੋਰਟ ਤੇ ਆਪਰੇਸ਼ਨ ਫਿਲਹਾਲ ਬੰਦ ਕਰ ਦਿੱਤੇ ਗਏ ਨੇ। ਪੰਜ ਵਜੇ ਤੱਕ ਏਅਰਪੋਰਟ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਹੈ। ਲਗਾਤਾਰ ਯਾਤਰੀਆਂ ਨੂੰ ਜਿਹੜਾ ਹੈ ਉਹ ਉੱਥੇ ਪਹੁੰਚਾਉਣ ਦੀ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਜਿਵੇਂ ਜਿਵੇਂ ਜਾਣਕਾਰੀ ਸਾਡੇ ਸਾਥ ਤੱਕ ਪਹੁੰਚ ਰਹੀ ਹੈ, ਅਸੀਂ ਲਗਾਤਾਰ ਤੁਹਾਡੇ ਨਾਲ ਜਾਣਕਾਰੀ ਵੀ ਸਾਂਝੀ ਕਰ ਰਹੇ ਹਾਂ। ਤਾਂ ਬੇਹੱਦ ਮੰਦਭਾਗੀ ਖਬਰ ਅਹਿਮਦਾਬਾਦ ਤੋਂ ਸਾਹਮਣੇ ਆ ਰਹੀ ਹੈ ਤੇ ਆਸ ਕਾਮਨਾ ਅਪੀਲ ਇਹੀ ਕਰ ਰਹੇ ਹਾਂ ਕਿ ਜ਼ਿਆਦਾ ਨੁਕਸਾਨ ਜਿਹੜਾ ਉਹ ਨਾ ਹੋਇਆ ਹੋਵੇ। ਅਰਦਾਸ ਜ਼ਰੂਰ ਕੀਤੀ ਜਾਵੇ ਕਿ ਅਜਿਹੇ ਹਾਦਸਿਆਂ ਦੇ ਵਿੱਚ ਨੁਕਸਾਨ ਕਾਫੀ ਵੱਡੇ ਮਾਤਰਾ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਤੇ ਅਰਦਾਸ ਇਹੀ ਹੈ ਕਿ ਹਾਲੇ ਤੱਕ ਜੋ ਜਾਣਕਾਰੀਆਂ ਆ ਰਹੀਆਂ ਨੇ ਚਾਲੀ ਲੋਕਾਂ ਦਾ ਨੁਕਸਾਨ ਜਿਹੜਾ ਉਹ ਦੱਸਿਆ ਜਾ ਰਿਹਾ, ਪਰ ਸੋਰਸਿਸ ਜਿਹੜਾ ਨੇ ਉਹ ਸੌ ਲੋਕਾਂ ਦੀ ਗੱਲ ਜਿਹੜੀ ਆ ਉਹ ਕਰ ਰਹੇ ਨੇ ਕਿ ਸੌ ਲੋਕਾਂ ਦੇ ਮਰਨ ਦੀ ਜਿਹੜੀ ਖਬਰ ਹੈ ਉਹ ਸਾਹਮਣੇ ਆ ਰਹੀ ਹੈ। ਤੇ ਆਸ ਕਾਮਨਾ ਅਪੀਲ ਇਹੀ ਹੈ ਕਿ ਖਬਰ ਜਿਹੜੀ ਹੈ ਇਹ ਇਹ ਇੰਨਾ ਆંકੜਾ ਜਿਹੜਾ ਉਹ ਨਾ ਪਹੁੰਚੇ ਤੇ ਪਰ ਲਗਾਤਾਰ ਸਥਿਤੀ ਜਿਹੜੀ ਹੈ ਉਹ ਗੰਭੀਰ ਹੁੰਦੀ ਜਾ ਰਹੀ ਹੈ। ਲੋਕ ਜਿਹੜਾ ਨੇ ਆਪਣੇ ਸਗੇ ਸੰਬੰਧੀਆਂ ਨੂੰ ਮਿਲਣ ਦੇ ਲਈ ਮੌਕੇ ਤੇ ਪਹੁੰਚ ਰਹੇ ਨੇ।